ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜੋਗਿੰਦਰ ਸਿੰਘ, ਪਿੰਡ ਦਾਉਕੇ। ਇਹ ਜਿਹੜਾ ਮੇਲਾ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ, ਉਹਨਾਂ ਤੋਂ ਵਰਸਾਏ ਬਹਾਦਰ ਬਾਬਾ ਬਿਧੀ ਚੰਦ, ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਤਿਨ੍ਹਾਂ ਦੇ ਅੰਸ ਬੰਸ 12ਵੇਂ ਜਾਨਸ਼ੀਨ ਸੰਤ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਰਹਿਨੁਮਾਈ ਹੇਠ ਪੂਰਾ ਦਲ ਵੀਰ ਨਗਰ ਦਾਉਕੇ ਦੀਆਂ ਸੰਗਤਾਂ ਸਮੇਤ ਸਾਰੇ ਇਲਾਕੇ ਦੀਆਂ ਸੰਗਤਾਂ ਦੇ ਇਕੱਤਰ ਜਟਾਈ ਦੇ ਨਾਲ ਜੋ ਹਰ ਸਾਲ ਮੇਲਾ ਇਹ ਮਨਾਇਆ ਜਾਂਦਾ ਹੈ। ਇੱਥੇ ਜਦੋਂ ਕਰੋਨਾ ਤੋਂ ਪਹਿਲੋਂ ਤਾਰਾਂ ਤੋਂ ਅੱਗੇ ਵੀ ਮੇਲਾ ਹੁੰਦਾ ਸੀ, ਉਤੋਂ ਪੂਰਾ ਦਲ ਤਾਰ ਤੋਂ ਅੱਗੇ ਜਾਂਦਾ ਸੀ। ਸ਼ਹੀਦਾਂ ਸਿੰਘਾਂ ਦੇ ਸਥਾਨਾਂ ਤੇ ਬੜਾ ਭਾਰੀ ਜੋੜ ਮੇਲਾ ਹੁੰਦਾ ਸੀ। ਜਦੋਂ ਕਰੋਨਾ ਦਾ ਟਾਈਮ ਆਇਆ ਤਾਂ ਉਸ ਤੋਂ ਬਾਅਦ ਮੁੜ ਕੇ ਕੁਝ ਮਜਬੂਰੀਆਂ ਕਰਕੇ ਇਹ ਮੇਲਾ ਜਿਹੜਾ ਪਿੱਛੇ ਹੋਣ ਲੱਗ ਪਿਆ। ਹੁਣ ਮਹਾਂਪੁਰਖ ਜ਼ੋਰ ਲਾਉਣ ਡਏ ਆ ਵੀ ਆਪਾਂ ਤਾਰਾਂ ਜਿਹੜੀਆਂ ਅੱਗੇ ਕਰਵਾ ਕੇ ਤੇ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਹੀ ਮੇਲਾ ਕਰਵਾਇਆ ਕਰਾਂਗੇ। ਤੇ ਅਸੀਂ ਵੀ ਸਰਕਾਰ ਅੱਗੇ ਜ਼ੋਰ ਪਾਉਣ ਡਏ ਆ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਇਹ ਤਾਰਾਂ ਜਿਹੜੀਆਂ ਅੱਗੇ ਕਰਕੇ ਉੱਥੇ ਗੁਰਦੁਆਰਾ ਸਾਹਿਬ ਬਣਾਇਆ ਜਾਵੇ, ਪੂਰਾ ਦਲ ਪੰਥ ਉੱਥੇ ਜਾਵੇ ਤੇ ਉੱਥੇ ਮੇਲਾ ਮਨਾਇਆ ਜਾਵੇ। ਤੇ ਨਾਲੇ ਇੱਥੇ ਕਬੱਡੀ ਦਾ ਜਿਹੜਾ ਜ਼ੋਰ ਆ, ਉਹ ਬੜੇ ਜੰਗੀ ਪੱਧਰ ਤੇ ਕਬੱਡੀ ਹੁੰਦੀ ਆ। ਬੜੀ ਬੜੀ ਦੂਰੋਂ ਘੋਲ ਕਬੱਡੀਆਂ ਦੇ ਸਾਰੇ ਆਉਂਦੇ ਆ ਤੇ ਨਾਲ ਘੋੜ ਦੌੜ, ਨੇਜੇਬਾਜ਼ੀ ਸਾਰੀ ਹੁੰਦੀ ਆ। ਬਾਬਾ ਜੀ ਹੁਣੀ, ਬਾਬੇ ਚਰਨਜੀਤ ਸਿੰਘ ਆ ਚੁੱਕੇ ਆ। ਮਹਾਂਪੁਰਖ ਵੱਡੇ ਬਾਬਾ ਜੀ, ਬਾਬਾ ਅਵਤਾਰ ਸਿੰਘ ਜੀ ਵੀ ਪਿੱਛੇ ਆ ਰਹੇ ਆ। ਤੇ ਹੁਣ ਬਸ ਕੋਈ 5, 10, 20 ਮਿੰਟਾਂ ਦੇ ਵਿੱਚ ਜਿਹੜਾ ਪੂਰਾ ਦਲ ਪੰਥ ਹੈ ਤਾਰ ਤੋਂ ਅੱਗੇ ਜਾਊਗਾ, ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਦਰਸ਼ਨ ਮੇਲੇ ਕਰਕੇ ਤੇ ਉਸ ਤੋਂ ਬਾਅਦ ਮੁੜ ਕੇ ਆਣ ਕੇ ਨੇਜੇਬਾਜ਼ੀ ਹੋ ਜਾਏਗੀ। ਉਸ ਤੋਂ ਬਾਅਦ ਕਬੱਡੀ ਦਾ ਮੈਚ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦਾਉਕੇ ਦੇ ਸਰਪੰਚ ਹਰਜੀਤ ਸਿੰਘ। ਇਹ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਤਾਰਾਂ ਤੋਂ ਪਾਰ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾਂਦਾ ਹੈ। ਇੱਥੇ ਦਲ ਪੰਥ ਬਾਬਾ ਬਿਧੀ ਚੰਦ ਜੀ, ਸੰਤ ਬਾਬਾ ਅਵਤਾਰ ਸਿੰਘ ਜੀ ਵੀ ਦਲ ਪੰਥ ਦੇ ਪਹੁੰਚਦੇ ਨੇ। ਉਹਨਾਂ ਦੇ ਆਉਣ ਤੇ ਇੱਥੇ ਗੇਟ ਖੋਲ੍ਹ ਕੇ ਤਾਰਾਂ ਤੋਂ ਅੱਗੇ ਜਾਂਦੇ ਨੇ ਬਾਬਾ ਜੀ ਦਰਸ਼ਨ ਮੇਲੇ ਕਰਨ ਵਾਸਤੇ। 3 ਦਿਨ ਹੀ ਗੇਟ ਖੋਲ੍ਹਦੇ ਨੇ, ਤਿੰਨੇ ਦਿਨ ਹੀ ਸੰਗਤਾਂ ਮੱਥਾ ਟੇਕਣ ਵਾਸਤੇ ਜਾਂਦੀਆਂ ਨੇ। ਇੱਥੇ ਨਸ਼ਿਆਂ ਤੋਂ ਸੁਨੇਹਤ ਰਹਿਣ ਵਾਸਤੇ ਬੱਚਿਆਂ ਨੂੰ ਕਬੱਡੀ ਦਾ ਸ਼ੋਅ ਮੈਚ ਵੀ ਕਰਵਾਇਆ ਜਾਂਦਾ ਹੈ। ਇੱਕ ਜ਼ਰੂਰੀ ਬੇਨਤੀ ਹੈ ਕਿ ਜੋ ਸਾਡੇ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਤਾਰਾਂ ਤੋਂ ਅੱਗੇ ਆ, ਇੱਥੇ ਸਾਨੂੰ ਬਹੁਤ ਜ਼ਿਆਦਾ ਤੰਗੀ ਆਉਂਦੀ ਮੇਲਾ ਮਨਾਉਣ ਵਿੱਚ। ਇਸ ਕਰਕੇ ਤਾਰ ਗੁਰਦੁਆਰਾ ਦੇ ਅੰਦਰ ਕੀਤੀ ਜਾਵੇ, ਗੁਰਦੁਆਰਾ ਬਾਹਰ ਆ ਜੇ ਤੇ ਮੱਥਾ ਟੇਕਣ ਦੇ ਵਿੱਚ ਆਸਾਨ ਹੋ ਜੇ। ਸਾਰੀਆਂ ਸੰਗਤਾਂ ਦੋਨੇ ਟਾਈਮ ਨਮਸਕਾਰ ਕਰਨ ਵਾਸਤੇ ਗੁਰਦੁਆਰਾ ਸਾਹਿਬ ਪਹੁੰਚਣ, ਇਹੀ ਸਾਡੀ ਮੰਗ ਆ ਪਿੰਡ ਦੀ ਸਾਰੇ ਦੀ।